ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਜਿੱਥੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਜਿੱਥੇ ਆਪਣਾ ਝਾੜੂ ਲੈ ਕੇ ਸਫਾਈ ਕਰਨੀ ਸ਼ੁਰੂ ਕਰ ਦਿੱਤੀ ਹੈ। ਜੇ ਗੱਲ ਕਰੀਏ ਤਾਂ ਜੇ ਆਪਾਂ ਇੱਕ ਪਾਸੇ ਇਹ ਗੱਲ ਕਰਦੇ ਹਾਂ ਕਿ ਸੂਬੇ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਜਿਨ੍ਹਾਂ ਨੇ ਨਸ਼ਿਆਂ ਵਿਰੁੱਧ ਇੱਕ ਯੁੱਧ ਆਪਣਾ ਲੜਨਾ ਸ਼ੁਰੂ ਕੀਤਾ ਹੋਇਆ, ਤੇ ਲੇਕਿਨ ਦੂਜੇ ਪਾਸੇ ਹੀ ਇਹ ਯੁੱਧ ਕਿਤੇ ਨਾ ਕਿਤੇ ਉਹਨਾਂ ਦੇ ਆਪਣੇ ਹੀ ਕਰਮਚਾਰੀ ਜਾਂ ਆਪਣੇ ਹੀ ਵੱਡੇ ਆਗੂ ਕਿਤੇ ਨਾ ਕਿਤੇ ਠੱਪ ਕਰਦੇ ਵੀ ਦਿਖਾਈ ਦਿੱਤੇ ਨੇ। ਜੇ ਗੱਲ ਕਰ ਲਈਏ ਕਿ ਉਹਨਾਂ ਦਾ ਝਾੜੂ ਕਿੰਨੀ ਕੁ ਸਫਾਈ ਕਰ ਰਿਹਾ ਹੈ ਜਾਂ ਕਿੰਨਾ ਕੁ ਉਹਨਾਂ ਦੇ ਝਾੜੂ ਨੂੰ ਸਟਰੋਂਗ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਾਂ ਫਿਰ ਆਪਣਾ ਬੈਂਕ ਜੋ ਹੈ ਵੋਟਾਂ ਦਾ ਉਹ ਭਾਰੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੇਕਿਨ ਪੰਜਾਬ ਸਰਕਾਰ ਹੁਣ ਸੁੱਤੀ ਕਿਤੇ ਨਾ ਕਿਤੇ ਜਾਗ ਪਈ ਹੈ। ਗੱਲ ਕਰਦੇ ਹਾਂ ਜੀ ਹੁਣ ਜੋ ਪੰਜਾਬ ਪੁਲਿਸ ਨੂੰ ਵੱਡੇ ਵੱਡੇ ਐਸਐਸਪੀ, ਐਸਐਚਓ ਤੈਨਾਤ ਕਰ ਦਿੱਤੇ ਗਏ ਨੇ ਵੱਖ-ਵੱਖ ਜੋ ਉਹਨਾਂ ਦੇ ਪੈਂਦੇ ਉੱਥੇ ਹਲਕਾ ਨੇ ਜਾਂ ਫਿਰ ਉਹਨਾਂ ਦੇ ਜੋ ਡਿਸਟ੍ਰਿਕਟ ਨੇ, ਉੱਥੇ ਅੱਜ ਹੁਣ ਜੋ ਵੱਡੇ ਵੱਡੇ ਕਰਮਚਾਰੀ ਨੇ ਉਹ ਤੈਨਾਤ ਕਰ ਦਿੱਤੇ ਗਏ ਨੇ। ਜੇ ਗੱਲ ਕਰਦੇ ਹਾਂ ਤੇ ਗੁਰਦਾਸਪੁਰ ਤੋਂ ਨਿਕਲ ਕੇ ਸਾਹਮਣੇ ਖਬਰ ਆ ਰਹੀ ਹੈ, ਜਿੱਥੇ ਨਸ਼ਾ ਕਰਦੇ ਕਈ ਲੋਕਾਂ ਦੀ ਨਸ਼ਾ ਕਰਦੇ ਜਾਂ ਵੇਚਦੇ ਕਈ ਲੋਕਾਂ ਦੀ ਜੋ ਗੱਲਾਂ ਨੇ ਸਾਹਮਣੇ ਨਿਕਲ ਕੇ ਆਈਆਂ ਨੇ। ਗੱਲ ਕਰਦੇ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੀ ਦੁਰਵਰਤੋਂ ਨੂੰ ਰੋਕਣ ਲਈ ਸ਼ੁਰੂ ਕੀਤੀ ਗਈ ਨਸ਼ੇ ਵਿਰੁੱਧ ਜੰਗ ਮੁਹਿੰਮ ਤਹਿਤ ਡੀਆਈਜੀ ਬਾਰਡਰ ਰੇਂਜ ਗੁਰਦਾਸਪੁਰ ਇੰਦਰਪ੍ਰੀਤ ਸਿੰਘ ਅਤੇ ਐਸਐਸਪੀ ਗੁਰਦਾਸਪੁਰ ਆਦਿ ਦੇ ਬੀਤੇ ਦਿਨ ਗੁਰਦਾਸਪੁਰ ਜ਼ਿਲ੍ਹੇ ਦੇ ਅੰਦਰ ਨਸ਼ਿਆਂ ਦੀ ਦੁਰਵਰਤੋਂ ਲਈ ਬਦਨਾਮ ਬਦਨਾਮ ਵੱਖ-ਵੱਖ ਇਲਾਕਿਆਂ ਦਾ ਅਚਾਨਕ ਦੌਰਾ ਕੀਤਾ। ਇਹ ਤਹਿਤ ਗੁਰਦਾਸਪੁਰ ਦੀ ਸਿਟੀ ਪੁਲਿਸ ਸਟੇਸ਼ਨ ਅਧੀਨ ਪੈਂਦੇ ਮੁਹੱਲੇ ਇਸਲਾਮਾਬਾਦ ਪਹੁੰਚ ਕੇ ਉਪਰੰਤ ਸੀਨੀਅਰ ਅਧਿਕਾਰੀਆਂ ਤੇ ਭਾਰੀ ਪੁਲਿਸ ਫੋਰਸ ਨੇ ਅਚਾਨਕ ਜਾਂਚ ਕੀਤੀ ਤੇ ਇਸ ਦੇ ਨਾਲ ਹੀ ਉਹਨਾਂ ਨੇ ਨਸ਼ਿਆਂ ਦੀ ਦੁਰਵਰਤੋਂ ਨਾਲ ਸੰਬੰਧ ਵੱਖ-ਵੱਖ ਪਰਿਵਾਰਾਂ ਤੇ ਨਸ਼ਿਆਂ ਆਦੀ ਨੌਜਵਾਨਾਂ ਨਾਲ ਵੀ ਗੱਲ ਕੀਤੀ। ਡੀਆਈਜੀ ਨੇ ਬਾਰਡਰ ਰੇਂਜ ਇੰਦਰਪ੍ਰੀਤ ਸਿੰਘ ਨੇ ਕਿਹਾ ਕਿ ਪੰਜਾਬ ਸਰਕਾਰ ਨੂੰ ਸੂਬੇ ਨਾਲ ਨਸ਼ਾ ਮੁਕਤ ਬਣਾਉਣ ਲਈ ਵੱਡੇ ਪੱਧਰ ਤੇ ਯਤਨ ਕਰ ਰਹੀ ਹੈ। ਤਾਂ ਉਹਨਾਂ ਨੇ ਕਿਹਾ ਕਿ ਜੋ ਨਸ਼ਾ ਕਰਦਾ ਜਾਂ ਨਸ਼ਾ ਵੇਚਦਾ ਫੜਿਆ ਗਿਆ, ਜੋ ਜਿਨ੍ਹਾਂ ਨੂੰ ਲੋਕ ਨਸ਼ੇ ਦੇ ਆਦੀ ਹੋ ਚੁੱਕੇ ਨੇ, ਉਹਨਾਂ ਨੂੰ ਨਸ਼ਾ ਕੇਂਦਰ ਦੇ ਵਿੱਚ ਭੇਜਿਆ ਜਾਵੇਗਾ ਤੇ ਨਸ਼ਾ ਰੋਕਣ ਲਈ ਵੱਡੇ ਵੱਡੇ ਜੋ ਅਫਸਰ ਨੇ ਉਹ ਆਪਣੇ ਤਾਇਨਾਤ ਕਰ ਦਿੱਤੇ ਨੇ ਤੇ ਬਹੁਤ ਹੀ ਜ਼ਿਆਦਾ ਇਸ ਚੀਜ਼ ਦੀ ਹਲਚਲ ਮੱਚੀ ਹੋਈ ਹੈ ਗੁਰਦਾਸਪੁਰ ਏਰੀਏ ਦੇ ਵਿੱਚ। ਬਾਕੀ ਜੋ ਵੀ ਬਣਦੀ ਜਾਣਕਾਰੀ ਸਾਹਮਣੇ ਆਏਗੀ, ਮਿਲਦੇ ਹਾਂ।